ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna ki duniya ਦੇ ਵਿੱਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਹੋਰ ਸੁਣਾਓ, ਤੁਸੀਂ ਸਾਰੇ ਜਾਣੇ ਠੀਕ ਹੋ? ਵਧੀਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਵਧੀਆ ਹੋਵੋਗੇ। ਲੋ ਜੀ, ਸ਼ਾਮ ਹੋ ਗਈ ਹੈ, ਸ਼ਾਮ ਦੇ ਵੱਜ ਗਏ ਨੇ ਸਾਢੇ ਨਾ 7:15, 7 ਵੱਜ ਕੇ 15 ਮਿੰਟ ਹੋ ਗਏ। ਤੇ ਅੱਜ Sanjna ਦਾ ਪਹਿਲਾ ਦਿਨ ਤਾਂ Sanjna ਕੰਪਿਊਟਰ ਸਿੱਖਣ ਲੱਗ ਗਈ ਹੈ। ਤੇ ਅੱਜ ਥੋੜ੍ਹਾ ਜਿਹਾ Sanjna ਥਕੇਵਾਂ ਜਿਹਾ ਹੋ ਗਿਆ ਕੁਛ, ਤਾਂ ਊਂ ਵਿਚਾਰੀ ਮਰੀ ਝਿਰੀ ਜੀ ਪਈ ਆ। ਤੇ ਹੁਣ Sanjna ਨੂੰ ਆਪਾਂ ਥੋੜ੍ਹੇ ਦਿਨਾਂ ਨੂੰ ਪੰਜੀਰੀ ਪਾ ਕੇ ਤਕੜੀ ਕਰਕੇ ਦੇਵਾਂਗੇ, ਪਰ ਖਾਣ ਵਾਲੀ ਬਣੇ Sanjna ਨੂੰ ਪੰਜੀਰੀ, ਉਹ ਪੰਜੀਰੀ ਵਾਧੂ, ਹਨਾ। ਤੇ ਚਲੋ ਉਹ ਤਾਂ ਕੋਈ ਨਹੀਂ। ਤੇ ਅੱਜ ਤਾਂ ਨਾ ਬਸ ਮੈਂ ਆਖਿਆ ਬਲੌਗ ਮੈਨੂੰ ਰਹਿੰਦਾ ਦਿਖ ਰਿਹਾ, ਪਰ ਆਪਾਂ ਰੱਖਦੇ ਨਹੀਂ ਹੈਗੇ ਜੀ, ਕਿਉਂਕਿ ਇਹਦੇ ਵਿੱਚ ਤੁਹਾਡੇ ਸਾਰੀਆਂ ਭੈਣਾਂ ਦਾ ਮੈਨੂੰ ਬਹੁਤ ਜ਼ਿਆਦਾ ਪਿਆਰ ਮਿਲਦਾ, ਚਾਹੇ ਥੋੜ੍ਹਾ ਚਾਹੇ ਬਹੁਤਾ, ਪਰ ਜੇ ਥੋੜ੍ਹਾ ਵੀ ਮਿਲੇ ਉਹਨਾਂ ਨੂੰ ਵੀ ਆਪਾਂ ਬਹੁਤ ਭਰਪੂਰ ਸਮਝਦੇ ਹਾਂ, ਠੀਕ ਹੈ ਨਾ। ਅੱਜ ਆਪਾਂ ਨੇ ਬਹੁਤ ਦੋ ਪਿਛਲੇ ਰੁਕੇ ਹੋਏ ਕੰਮ ਕਰਨੇ ਤੇ ਇੱਕ ਭੈਣ ਦੀ ਤਾਂ ਕੜਾਹੀ ਭੇਜਣੀ ਆ ਸਪੇਨ ਦੇ ਵਿੱਚ, ਉਹਨਾਂ ਦੀ ਕੜਾਹੀ ਵਾਸਤੇ ਜਾ ਕੇ ਆਉਣਾ ਤਾਂ। ਤੇ ਕੱਲ੍ਹ ਨੂੰ ਜਾਊਂਗੀ, ਹੁਣ ਸਵੇਰੇ ਬੁਲਾਇਆ ਉਹਨਾਂ ਨੇ, ਉਹ ਅੰਕਲ ਉਹਨਾਂ ਨੇ ਸਵੇਰੇ ਬੁਲਾਇਆ ਵੀ ਸਵੇਰੇ ਆਇਓ ਕੱਲ੍ਹ ਨੂੰ। ਕੱਲ੍ਹ ਨੂੰ ਸਵੇਰ ਦੇ ਕੰਮ ਨਿਬੇੜ ਕੇ ਕਹਿੰਦਾ ਮੰਮੀ ਕਹਿ ਰਹੇ ਤੇ ਵੀ ਚੱਲ ਮੈਂ ਆਊਂਗੀ, ਫਿਰ ਮੈਂ ਚੱਲ ਆਪਾਂ ਚੱਲਾਂਗੇ, ਮੈਂ ਚੱਲ ਆ ਜਿਓ। ਤੇ ਧਾਗਾ ਜਿਹਾ ਲੱਗ ਰਿਹਾ। ਤੇ ਅੱਜ ਦੇਖਿਓ ਫਿਰ ਮੈਂ ਕਿਹਾ ਚੱਲ ਨਾ ਬਲੌਗ ਰੱਖਦੇ ਨਹੀਂ ਹੈਗੇ ਆਪਾਂ। ਦੇਖਿਓ 7:15 ਹੋ ਗਏ, ਸੋਚ ਸੋਚ ਕੇ 10 ਮਿੰਟ ਬੈਠੀ, 10 ਮਿੰਟ ਬੈਠ ਕੇ ਅੱਖ ਜੀ ਲੱਗ ਗਈ।
ब्लैक कलर का चल जाएगा।
कौन कह रहा था?
अगर ब्लैक कलर का होगा स्कूल वाले।
ਬਲੈਕ ਕਲਰ ਦਾ ਨਹੀਂ ਬੇਟੇ ਕਦੇ ਵੀ ਸਕੂਲ 'ਚ।
अरे, ब्लैक का ही डाल के आ रहे हैं सारे।
ਆਈ ਜਾਣ ਦੇ, ਆਪਾਂ ਆਪਣੀ।
ब्लैक ही चलेगा, मैं फैशन के लिए नहीं कह रही।
ਮੈਂ ਮੇਥੀ ਲੱਗ ਗਈ ਸਮਾਰਨ, ਮੈਂ ਕਿਹਾ ਚੱਲ ਇੱਥੇ ਕੱਪੜਾ ਵਿਛਾ ਕੇ ਪਿਆ ਸੀ ਕਵਰ ਜਿਹਾ ਤੇ ਮੈਂ ਕਿਹਾ ਮੇਥੀ ਸਮਾਰਾਂ, ਬਰੀਕ ਬਰੀਕ ਨਾਲ ਦੀ ਨਾਲ ਕੱਟੀ ਜਾਂਦੀ ਹੁੰਦੀ ਆ ਕੁਛ। ਤਾਂ ਮੈਂ ਕਿਹਾ ਹੁਣ ਦੇਖਦੀ ਆਂ ਵੀ ਕਿਆ ਬਣਾਈਏ। ਥੋੜ੍ਹੀ ਜਿਹੀ ਕੁ ਕੁਛ ਪਿਆ ਸੀ ਮੇਰੇ ਕੋਲ, ਮੈਂ ਚਲ ਉਹਦੇ ਨਾਲ ਸਾਰਾਂਗੇ, ਨਹੀਂ ਤਾਂ ਫਿਰ ਦੋ ਆਲੂ ਭੁੰਨ ਕੇ।
देखना।
ਹਾਂ।
ये बाल है मेरे।
ਚੱਲ। ਤੇ ਲੋ ਜੀ, ਅੱਜ ਆਪਾਂ ਤੁਹਾਨੂੰ ਦਿਖਾਈਏ ਸੋਹਣੀ ਸੋਹਣੀਆਂ ਚਾਦਰਾਂ। ਸਨਾ ਹੁਣੀ ਟਿਊਸ਼ਨ ਤੋਂ ਆਈ ਆ। ਉਹ ਕੱਪੜੇ ਟੰਗ ਦੀਂ ਪੁੱਤ ਪਿੱਛੇ ਚੰਗਾ। ਉਹ ਤੇਰੇ ਪਾਪਾ ਦਾ ਸੂਟ ਕੰਮ ਵਾਲਾ ਧੋਇਆ ਪਿਆ, ਕੋਟੀ ਅਕਸ਼ੇ ਤੈਅ ਕਰਦੀਂ, ਜਰਾਬਾਂ ਤੈਅ ਕਰਦੀਂ।
कहती सन्ना एक जान है बेचारी की, वो भी पीस के रख रहे हैं।
ਫਿਰ ਮੈਂ ਚੱਕ ਦੂੰਗੀ। ਚੱਲ ਕੋਈ, ਕੰਮ ਤਾਂ ਪੁੱਤ ਕਰਨਾ ਹੀ ਆ, ਪੜ੍ਹਾਈ ਤਾਂ ਕਰਨੀ ਓ ਆ। ਮੇਰੇ ਪਾਪਾ ਜੀ ਦੱਸ ਰਹੇ ਤੇ, ਮੇਰੀ ਮੰਮੀ ਕਹਿੰਦੇ ਨਾ, ਦੋ ਤਿੰਨ ਕੁੜੀਆਂ, ਦੋ ਕੁੜੀਆਂ ਸੀ ਜਦੋਂ ਅਸੀਂ ਛੇਵੀਂ ਚ ਪੜ੍ਹਦੇ ਹੁੰਦੇ ਸੀ। ਸਾਡਾ ਪਿੰਡ ਹੈਗਾ ਜੀ ਆਕੜ, ਆਕੜ ਪਿੰਡ ਦੇ ਨਾਲ ਹੈਗੀ ਆ ਆਕੜੀ। ਆਕੜੀ ਨਾ, ਜਦੋਂ ਅਸੀਂ ਐ ਪਹਿਲੇ ਹੀ ਮੋੜ ਮੁੜਦੇ ਹੁੰਦੇ ਸੀ, ਸਾਈਡ ਤੇ ਨਾ ਬਾਹਮਣਾਂ ਦਾ ਘਰ ਸੀ, ਉਹ ਵੀ ਬਾਹਮਣ ਸੀ ਸਾਡੇ ਵਾਂਗੂ, ਤੇ ਉਹਨਾਂ ਦਾ ਘਰ ਸੀ ਤੇ ਉਹਨਾਂ ਦੀਆਂ ਦੋ ਬੇਟੀਆਂ ਸੀ ਤੇ ਇੱਕ ਉਹਨਾਂ ਦਾ ਬੇਟਾ ਸੀ। ਅਸੀਂ ਉਦੋਂ ਬਹੁਤ ਛੋਟੇ ਹੁੰਦੇ ਸੀ, ਉਹ ਉਦੋਂ ਤਿੰਨੋਂ ਭੈਣ ਭਾਈ ਜਵਾਨ ਹੁੰਦੇ ਸੀ। ਤੇ ਉਹ ਉਸ ਸਮੇਂ ਉਹਨਾਂ ਨੇ ਇੰਨੀ ਪੜ੍ਹਾਈ ਕਰੀ, ਉਹਨਾਂ ਨੇ ਬਹੁਤ ਪੜ੍ਹਾਈ ਕਰੀ। ਪਹਿਲਾਂ ਤਾਂ ਉਹਨਾਂ ਨੇ 10ਵੀਂ ਉਹ ਸਕੂਲ 'ਚ ਕਰੀ ਜਿੱਥੇ ਉਹ ਅਸੀਂ ਕੀਤੀ। ਤੇ ਉਸ ਤੋਂ ਪਹਿਲਾਂ ਮਤਲਬ ਕਿ ਅਸੀਂ ਤਾਂ ਚਲੋ, ਉਹ ਤਾਂ ਸਾਡੇ ਨਾਲੋਂ ਪਹਿਲਾਂ ਆਪਣੀਆਂ ਪੜ੍ਹਾਈਆਂ ਪੂਰੀਆਂ ਕਰਕੇ ਫਿਰ ਉਹ ਪਲੱਸ 2 ਦੇ ਵਿੱਚ ਲੱਗੇ ਜੀ, ਪਲੱਸ 2 ਪਤਾ ਨਹੀਂ ਉਹਨਾਂ ਨੇ ਕਿੱਥੋਂ ਕਰੀ, ਹਾਂ, ਪਬਰੀ ਤੋਂ। ਸਾਡੇ ਪਿੰਡ ਦੇ ਨਾਲ ਇੱਕ ਪਬਰੀ ਪਿੰਡ ਹੈ, ਪਬਰੀ ਤੋਂ ਉਹਨਾਂ ਨੇ ਪਲੱਸ 2 ਕਰੀ। ਪਲੱਸ 2 ਦੇ ਬਾਅਦ ਉਹ ਕਾਲਜ ਦੇ ਵਿੱਚ ਕੋਈ ਪਟਿਆਲੇ ਲੱਗਿਆ, ਮੇਨ ਤਾਂ ਪਟਿਆਲੇ ਹੀ ਜਾਂਦੇ ਸੀ ਸਾਰੇ ਕਾਲਜ ਦੇ ਵਿੱਚ। ਅੱਜ ਦੋਨੋਂ ਬੇਟੀਆਂ PGI ਦੇ ਵਿੱਚ ਡਾਕਟਰ ਹੈ, ਕਿਉਂਕਿ ਬੱਚਿਆਂ ਦੀ ਨਾ ਕੁਛ ਨਹੀਂ ਬੱਚਿਆਂ ਦੇ ਕੰਮ ਆਂਦਾ, ਕੁਛ ਵੀ ਨਹੀਂ ਕੰਮ ਆਂਦਾ। ਮਾਂ-ਬਾਪ ਦਾ ਆਸ਼ੀਰਵਾਦ ਕੰਮ ਆਂਦਾ, ਮਾਂ-ਬਾਪ ਦੀ ਮਿਹਨਤ ਕੰਮ ਆਂਦੀ ਹੈ, ਬੱਚਿਆਂ ਦੀ ਸਾਰੀ ਜ਼ਿੰਦਗੀ ਦੀ ਕੀਤੀ ਹੋਈ ਪੜ੍ਹਾਈ ਕੰਮ ਆਂਦੀ ਹੈ। ਦੋਨੋਂ ਬੇਟੀਆਂ ਡਾਕਟਰ ਨੇ ਤੇ ਬੇਟਾ ਸਰਕਾਰੀ ਜੌਬ ਤੇ ਆ, ਪਤਾ ਨਹੀਂ ਕਿੱਥੇ। ਜਦੋਂ ਮੈਨੂੰ ਪਤਾ ਚੱਲਿਆ ਨਾ, ਅੱਜ ਮੰਮੀ ਨੇ ਮੈਨੂੰ ਦੱਸਿਆ ਮੈਨੂੰ, ਮੈਂ ਕਿਹਾ ਕੁੜੀਆਂ ਦੀ ਤਾਂ ਥੋੜਾ ਥੋੜਾ ਜਿਹਾ ਧਿਆਨ ਹੈ। ਤੇ ਉਹਨਾਂ ਦੀ ਦਾਦੀ ਮੇਰੀ ਦਾਦੀ ਕੋਲ ਆਂਦੇ ਹੁੰਦੇ ਸੀ, ਉਹਨਾਂ ਦਾ ਵੀ ਨਹੀਂ ਮੈਨੂੰ ਇੰਨਾ ਕੋਈ ਵੀ, ਜੋ ਮੈਨੂੰ ਆਂਟੀ ਮਿਲ ਜਾਣ ਤਾਂ ਮੈਨੂੰ ਥੋੜਾ ਧਿਆਨ ਰਹੇ। ਅੰਕਲ ਦੀ ਪੂਰੀ ਪਹਿਚਾਣ ਆ। ਅੰਕਲ ਨਾ ਉਦੋਂ ਬੱਸ 'ਚ ਬੈਠ ਕੇ ਇੱਕ ਨਾ ਪਟਿਆਲੇ ਤੋਂ ਜੋ ਰੋਡਵੇਜ਼ 'ਚ ਸੀ, ਅੰਕਲ ਆਂਦੇ ਹੁੰਦੇ ਸੀ। ਅਸੀਂ ਉਦੋਂ ਫੁਲਕਾਰੀ ਕੱਢਦੇ ਹੁੰਦੇ ਸੀ, ਅਸੀਂ ਫੁਲਕਾਰੀ ਲੈ ਕੇ ਆਂਦੇ ਹੁੰਦੇ ਸੀ ਪਟਿਆਲੇ ਤੋਂ। ਸੰਧੂਰੀ ਕਢਾਈ ਕੱਢਦੇ, ਚੋਪ ਦੀ ਕਢਾਈ ਕੱਢਦੇ ਹੁੰਦੇ ਸੀ, ਅਸੀਂ ਉਹ ਲੈ ਕੇ ਆਂਦੇ ਹੁੰਦੇ। ਤਾਂ ਅੰਕਲ ਬੱਸ ਦੇ ਵਿੱਚ ਅੱਗੇ ਬੈਠੇ ਹੁੰਦੇ ਤੇ, ਕਿਉਂਕਿ ਦੇਖੋ ਜੋ ਆਪਣੇ ਭਾਈਚਾਰੇ ਦਾ ਬੰਦਾ ਹੁੰਦਾ, ਆਪਾਂ ਰਾਮ ਰਾਮ ਕਰਦੇ ਹੀ ਆ, ਤਾਂ ਅੰਕਲ ਹੁਣਾਂ ਨਾਲ ਸਾਡੀ ਜਾਣ ਪਹਿਚਾਣ ਸੀ, ਆਪਾਂ ਨਮਸਤੇ ਕਰਦੇ ਹੁੰਦੇ ਸੀ। ਤੇ ਉਹਨਾਂ ਦਾ ਬੇਟਾ ਵੀ, ਬੇਟੇ ਦੀ ਪਹਿਚਾਣ ਰਹੀ ਮੈਨੂੰ। ਤੇ ਮੈਂ ਕਿਹਾ ਵੀ ਜੇ ਅੱਜ ਵੀ ਕਿਤੇ ਮਿਲ ਜਾਣ ਨਾ।
मम्मी, इसके ऊपर मच्छर बैठे थे।
ਹਾਂ, ਇਹ ਕਿੰਨੇ ਤਾਰੂੰਗੀ, ਬੁੱਧਵਾਰ ਨੂੰ ਤਾਰੂੰਗੀ ਹੁਣ। ਹੋਰ ਭੁੱਲ ਗਈ ਫੁੱਲ ਇਹ, ਔਰ ਦੀਵਾਲੀ ਵੀ ਲੰਘ ਗਈ, ਸਾਰਾ ਕੁਝ ਲੰਘ ਗਿਆ। ਦੇਖੇ ਮੇਰੇ ਹਜੇ ਫੁੱਲੇ ਨਹੀਂ ਮੰਨੇ ਤਾਰੇ ਹੈਗਾ, ਤਾਂ ਸਿਰ ਵੀ ਨਹੀਂ ਵਾਹਿਆ। ਮੈਂ ਕਿਹਾ ਹੁਣ ਨਹੀਂ ਵਾਹੁੰਦੀ, ਹੁਣ ਤਾਂ ਰਾਤ ਹੋ ਗਈ ਹੈ। ਚਲੋ ਜੀ, ਅੱਜ ਸਾਰੀਆਂ ਬੈੱਡ ਸ਼ੀਟਾਂ ਤੁਹਾਨੂੰ ਖੋਲ ਕੇ ਦਿਖਾਈਏ, ਡਿਜ਼ਾਈਨਾਂ ਦੀ ਸਮਝ ਨਹੀਂ ਆ ਰਹੀ ਭੈਣਾਂ ਨੂੰ, ਦੁਬਾਰਾ ਖੋਲ ਕੇ ਦਿਖਾਉਂਦੇ ਹਾਂ। ਅੱਜ ਗੱਲਾਂ ਬਾਤਾਂ ਬਹੁਤ ਹੋ ਗਈਆਂ, ਹੁਣ ਤੁਹਾਨੂੰ ਢੇਰ ਦਿਖਾਈਏ ਚਾਦਰਾਂ ਦਾ। ਤੇ ਇਹ ਜਿਹੜੀਆਂ ਚਾਦਰਾਂ ਨੇ ਨਾ, ਮੈਂ ਇੱਕ ਗੱਲ ਤੁਹਾਨੂੰ ਹੁਣ ਹੋਰ ਦੱਸ ਰਹੀ ਹਾਂ, ਇਹ ਜਿਹੜੀਆਂ ਚਾਦਰਾਂ ਨੇ ਨਾ ਸਾਰੀਆਂ, ਇਹ ਨਾ ਤੁਹਾਨੂੰ ਵੀਡੀਓਜ਼ ਦੇ ਵਿੱਚ ਪਤਾ ਨਹੀਂ ਕਿਹੋ ਜਿਹੀ ਲੱਗ ਰਹੀਆਂ ਨੇ, ਕਿਹੋ ਜਿਹੀ ਨਹੀਂ ਲੱਗ ਰਹੀਆਂ, ਮੈਨੂੰ ਨਹੀਂ ਪਤਾ, ਪਰ ਇਹ ਨੈਚੁਰਲੀ ਨਾ ਜਿਵੇਂ ਹੁਣ ਇਹ ਮੇਰੇ ਹੱਥ 'ਚ ਨਾ ਖਰਗੋਸ਼ ਦੀ ਤਰ੍ਹਾਂ ਲੁਗਰ ਲੁਗਰ ਕਰ ਰਹੀਆਂ ਨੇ। ਬਿਲਕੁਲ ਪੰਜਾਬੀ 'ਚ ਤੁਹਾਨੂੰ ਸਮਝਾਵਾਂ, ਇੰਨਾ ਮਤਲਬ ਕਿ ਸੌਫਟ ਕੱਪੜਾ ਉਹ ਹੈ। ਔਰ ਜੇ ਇਹਦੇ ਤੇ ਇੱਕ ਦਾਣਾ ਬੂਰ ਦਾ ਆ ਜਾਵੇ ਜੀ, ਤੁਸੀਂ ਤਾਂ ਕਿਹੋ, ਕਿਉਂਕਿ ਮੇਰੀ ਤਾਂ ਜੀ ਇੰਨੇ ਵਾਰੀ ਮੈਂਨੇ ਵਾਸ਼ ਕਰ ਲਈ, ਅੱਜ ਮੈਂਨੇ ਧੋਈ ਹੈ ਸਗੋਂ ਇਹਦੇ ਨਾਲ ਦੀ ਚਾਦਰ, ਇੰਨੀ ਵਧੀਆ ਚਾਦਰ ਹੈ ਜੀ, ਬਹੁਤ ਸੋਹਣੀ। ਤੇ ਆ ਲਓ ਜੀ, ਹੁਣ ਤੁਹਾਨੂੰ ਗੱਲਾਂ ਘੱਟ, ਚਾਦਰ ਦਾ ਡਿਜ਼ਾਈਨ ਦਿਖਾਵਾਂ। ਇੱਥੋਂ ਹੀ ਸਕਰੀਨਸ਼ਾਟ ਚੱਕੀ ਜਾਇਓ ਜੀ, ਜਿਨ੍ਹਾਂ ਜਿਨ੍ਹਾਂ ਨੇ ਲੈਣੀ ਆ। ਐਨ ਖੁੱਲੀਆਂ ਚੌੜੀਆਂ ਨੇ, ਕੋਈ ਚਾਦਰ ਛੋਟੀ ਨਹੀਂ ਹੈਗੀ। ਇੱਕ ਆਹ ਕਲਰ ਹੈ, ਠੀਕ ਹੈ। ਆਹ ਗਏ ਜੀ ਇਹਦੇ ਖੁੱਲੇ ਚੌੜੇ ਐਨ ਪਿੱਲੋ ਕਵਰ, ਆਰਾਮ ਤੇ ਚੜ੍ਹਦੇ ਆ। ਆਹ ਕਵਰ ਆ ਗਏ। ਇੱਕ ਆਹ ਦੇਖੋ ਡਿਜ਼ਾਈਨ ਕਿੰਨਾ ਸੋਹਣਾ, ਆਹ ਨਾ ਇੰਨਾ ਸੋਹਣਾ ਡਿਜ਼ਾਈਨ ਹੈ ਇਹਦਾ, ਡਿਜ਼ਾਈਨ ਵੀ ਸੋਹਣਾ, ਇਹਦਾ ਕਲਰ ਵੀ ਬਹੁਤ ਪਿਆਰਾ ਹੈ। ਇਹਦੇ ਵਿੱਚ ਔਰੇਂਜ ਔਰੇਂਜ ਜਿਹਾ ਕਲਰ ਹੈ, ਲਾਈਟ ਔਰੇਂਜ ਜਿਹਾ ਕਲਰ ਹੈ। ਤੇ ਇਹਦਾ ਦੂਸਰਾ ਕਲਰ ਵੀ ਮੈਂ ਤੁਹਾਨੂੰ ਦਿਖਾਨੀ ਆ। ਦੇਖੋ ਜੀ, ਕਲਰ ਦੇਖੋ ਤੁਸੀਂ, ਬਹੁਤ ਪਿਆਰਾ ਕਲਰ ਹੈ। ਇੱਥੋਂ ਹੀ ਸਕਰੀਨਸ਼ਾਟ ਚੱਕੀ ਚੱਲਿਓ ਜੇ ਕਿਸੇ ਨੇ ਵੀ ਲੈਣੀਆਂ ਨੇ। ਇਹਦਾ ਦੂਜਾ ਕਲਰ ਹੈਗਾ ਆਹ, ਆਹ ਜਿਹੜੀ ਦਿਖਾਈ ਹੈ ਤੁਹਾਨੂੰ, ਇਹਦਾ ਦੂਜਾ ਕਲਰ ਇਹ ਹੈ।
ਸਾਰੀਆਂ ਚਾਦਰਾਂ ਨਾ ਬਹੁਤ ਜ਼ਿਆਦਾ ਸੋਹਣੀਆਂ ਨੇ, ਬਹੁਤ ਜ਼ਿਆਦਾ ਸੋਹਣੀਆਂ ਨੇ। ਮੈਂ ਬਾਰ-ਬਾਰ ਕਹਿ ਰਹੀ ਹਾਂ, ਨਾ ਬੂਰ ਆਏਗਾ, ਨਾ ਰੰਗ ਨਿਕਲੇਗਾ, ਨਾ ਸ਼ਰਿੰਕ ਹੋਣਗੀਆਂ। ਜੇ ਰੇਟ ਜ਼ਿਆਦਾ ਹੈ ਨਾ, ਤਾਂ ਉਹਦੇ ਮੁਤਾਬਕ ਚਾਦਰ ਵੀ ਉਸੇ ਮੁਤਾਬਕ ਆ ਜੀ। ਵਧੀਆ ਚਾਦਰ ਹੈ, ਵਧੀਆ ਚਾਦਰ। ਇੱਕ ਦਾ ਡਿਜ਼ਾਈਨ ਆਏ ਜਿਹੜਾ ਦਰੀਆਂ ਵਰਗਾ। ਸਾਰੇ ਜੇ ਕਿਸੇ ਨੇ ਹੱਥ 'ਚ ਫੜ ਲਿਆ ਨਾ, ਉਹ ਬੰਦਾ ਮੇਰੀਆਂ ਸਾਰੀਆਂ ਚਾਦਰਾਂ ਖਰੀਦ ਲੇਗਾ, ਮੈਨੂੰ ਇੰਨਾ ਪਤਾ ਹੈ। ਇੱਕ ਆਹ ਡਿਜ਼ਾਈਨ ਆ, ਜਦੋਂ ਵਿਛਾਏਂਗੇ ਨਾ ਫਿਰ ਪਤਾ ਚੱਲੂਗਾ ਵੀ ਹਾਂ, ਬੈੱਡਾਂ ਤੇ ਵਿਛੀ ਕਿੰਨੀ ਸੋਹਣੀ, ਕਿੰਨੀ ਪਿਆਰੀ ਲੱਗ ਰਹੀ ਆ। ਆ ਦੇਖੋ, ਆ ਮੈਂਨੇ ਹੁਣੇ ਖੋਲੀ ਇਹਦੀ ਪੈਕਿੰਗ, ਇਹ ਤਾਂ ਮੈਂਨੇ ਖੋਲੀ ਹੀ ਨਹੀਂ ਹੈਗੀ ਤੀ, ਪਰ ਜਦੋਂ ਖੋਲੀ ਨਾ, ਇੰਨਾ ਸੋਹਣਾ ਕਲਰ ਹੈ ਇਹਦਾ ਵੀ, ਡਿਜ਼ਾਈਨ ਵੀ ਬਹੁਤ ਸੋਹਣਾ ਹੈ, ਡਿਜ਼ਾਈਨ ਵੀ ਬਹੁਤ ਪਿਆਰਾ ਤੇ ਕਲਰ ਵੀ ਬੜਾ ਪਿਆਰਾ। ਇਹਦੇ 'ਚ ਇੱਕ ਹੋਰ ਕਲਰ ਆਪਣੇ ਕੋਲ, ਇਹ ਗ੍ਰੇ ਕਲਰ ਹੈ ਨਾ, ਲਾਈਟ ਗ੍ਰੇ, ਡਾਰਕ ਗ੍ਰੇ, ਸੋਹਣਾ ਲੱਗ ਰਿਹਾ ਨਾ ਸਨਾ? ਦੇਖੋ ਤੁਸੀਂ, ਬਹੁਤ ਪਿਆਰਾ ਡਿਜ਼ਾਈਨ ਹੈ ਇਹਦਾ ਵੀ। ਢੇਰ ਆ ਗਿਆ ਚਾਦਰਾਂ ਦਾ ਐਡਾ ਬੜਾ। ਇਹ ਬਹੁਤ ਸੋਹਣੀ ਆ, ਇਹ ਚਾਦਰ ਵੀ ਬਹੁਤ ਪਿਆਰੀ ਆ, ਇਹਦਾ ਰੰਗ ਡਿਜ਼ਾਈਨ ਬਹੁਤ ਸੋਹਣਾ ਹੈ। ਸੋਹਣੀ ਆ ਰਹੀ ਹੈ ਨਾ?
ਹਾਂਜੀ।
ਕਿਉਂਕਿ ਚਾਦਰਾਂ ਹੈ ਹੀ ਬਹੁਤ ਸੋਹਣੀਆਂ। ਤੇ ਇੱਕ ਆਹ ਦੇਖੋ ਤੁਸੀਂ, ਆਹ ਚਾਦਰ ਦੇਖੋ ਤੁਸੀਂ, ਇਹਦਾ ਇਹ ਡਿਜ਼ਾਈਨ ਵਰਗਾ ਕੋਈ ਡਿਜ਼ਾਈਨ ਨਹੀਂ ਆਇਆ, ਇਹ ਸਿੰਗਲ ਡਿਜ਼ਾਈਨ ਆਇਆ ਬਸ। ਆ ਦੇਖੋ ਤੁਸੀਂ। ਛਾੜੇ ਵੀ ਲੈਣੇ ਆ ਨਾ, ਇਹ ਜਿਹੜੀ ਆਹ ਰਜਾਈ ਆ, ਸੇਮ ਆਹ ਡਿਜ਼ਾਈਨ ਦੇ ਨਾ ਛਾੜੇ ਵੀ ਆ ਰਹੇ ਨੇ। ਇਹ ਤਾਂ ਤੁਹਾਡਾ ਸੈੱਟ ਬਣ ਜੂਗਾ। ਹਜੇ ਨਹੀਂ ਆਏ ਹੈਗੇ, ਜਦੋਂ ਆਣਗੇ ਨਾ ਉਹ ਉਦੋਂ ਦੱਸੂਗੀ ਵੀ ਹੁਣ ਆ ਗਏ, ਪਰ ਆਂਦੇ ਆ ਜ਼ਰੂਰ, ਕਿਉਂਕਿ ਮੇਰੇ ਕੋਲ ਨਾ ਸੇਮ ਟੂ ਸੇਮ ਹੈਗਾ ਤੇ ਉਹ ਹੈਗਾ ਵੈਲਵਟ ਦਾ। ਇਹਦਾ ਵੀ ਡਿਜ਼ਾਈਨ ਚਾਦਰ ਦਾ ਬਹੁਤ ਸੋਹਣਾ ਸ਼ਟਕੋਨ ਜਿਹਾ ਡਿਜ਼ਾਈਨ ਹੈ ਵਿੱਚ, ਬਹੁਤ ਪਿਆਰਾ ਡਿਜ਼ਾਈਨ ਹੈ। ਸ਼ੇਡ ਆ ਸਾਰੇ, ਜ਼ਿਆਦਾਤਰ ਨਾ ਬਰਾਊਨ ਜਿਹੇ ਕਲਰ ਪਰ ਜ਼ਿਆਦਾ ਆਈਆਂ ਨੇ ਚਾਦਰਾਂ। ਇਹ ਚੋਂ ਮੇਰੇ 6 ਪੀਸ ਹੁਣ ਤੱਕ ਸੇਲ ਹੋ ਗਏ ਨੇ ਇਹਦੇ ਚੋਂ, ਤੇ ਬਾਕੀ ਹਜੇ ਹੁਣ ਹੋਣਗੇ ਹੌਲੀ ਹੌਲੀ, ਕਿਉਂਕਿ ਹਲੇ ਸਰਦੀ ਸਟਾਰਟ ਹੋਈ ਆ, ਪਰ ਹੋ ਗਈ ਹੈ। ਆਹ ਦੇਖੋ, ਇਹਦਾ ਵੀ ਡਿਜ਼ਾਈਨ ਬਹੁਤ ਸੋਹਣਾ, ਜਿਹੋ ਜਿਹਾ ਬਦਾਮ ਦਾ ਰੰਗ ਹੁੰਦਾ, ਬਦਾਮ ਦੀ ਗਿਰੀ ਦਾ, ਉਹੋ ਜਿਹਾ ਰੰਗ ਹੈ।
ਇਹਦਾ ਡਿਜ਼ਾਈਨ ਬਹੁਤ ਸੋਹਣਾ, ਇਹ ਬਰਫੀ ਡਿਜ਼ਾਈਨ ਹੈ। ਤਕਰੀਬਨ ਜ਼ਿਆਦਾਤਰ ਨਾ ਬਰਫੀ ਬਰਫੀ ਜੇ, ਹਜੇ ਅੱਧੇ ਮੈਂਨੇ ਖੋਲੇ ਨਹੀਂ ਹੈਗੇ, ਜਿਹੜੇ ਮੈਂ ਸੇਮ ਟੂ ਸੇਮ ਲੈ ਕੇ ਆਈ ਆ। ਜਿਹੜੇ ਡਬਲ ਟੂ ਡਬਲ ਚਾਦਰਾਂ ਨੇ ਨਾ, ਉਹਦੀ ਹਜੇ ਮੈਂ ਅੱਧੀ ਪੈਕਿੰਗ ਨਹੀਂ ਖੋਲੀ ਹੈਗੀ। ਮੈਂ ਕਿਹਾ ਡਬਲ ਡਬਲ ਤਾਂ ਹੈਗੀਆਂ ਨੇ, ਸਿੰਗਲ ਸਿੰਗਲ ਹੀ ਖੋਲ ਕੇ ਦਿਖਾ ਰਹੀ ਹਾਂ ਤੁਹਾਨੂੰ। ਇਹ ਚਾਦਰ ਬਹੁਤ ਪਿਆਰੀ ਹੈ, ਬਹੁਤ ਸੋਹਣੀ ਹੈ। ਡਬਲ ਚਾਦਰਾਂ ਨਾ ਮਿਲ ਜਾਣਗੀਆਂ। ਸਾਨੂੰ ਭਾਈਆਂ ਨੇ ਕਹਿਤਾ ਵੀ ਸਾਡੇ ਕੋਲ ਇਹਦੇ ਨਾਲ 500 ਪੀਸ ਮੰਗਵਾਇਆ, ਕਿਉਂਕਿ ਇਹ ਵਿਕਦੀ ਬਹੁਤ ਹੈ। ਕਹਿੰਦੇ ਵੀ ਜੇ ਹਾਂ, ਇਹ ਉਹਨਾਂ ਦੀ ਰੱਖਣੀ ਆ ਸਾਈਡ ਤੇ।
ये तो मासी को पसंद आई है ना।
ਇਹ ਸਾਰੀਆਂ ਹੀ ਚਲੋ ਇਹਨਾਂ ਚੋਂ ਜਿੰਨਾ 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 ਭੈਣਾਂ ਨੇ ਲੈਣੀਆਂ ਉਹ ਲੈ ਲਿਓ। ਬਾਕੀ ਜੀ ਥੈਲਾ ਭਰ ਕੇ ਆਪਣੇ ਪੇਕੇ ਲੈ ਕੇ ਜਾਊਂਗੀ। ਮੇਰਾ ਕੋਈ ਪਤਾ ਨਹੀਂ ਮੈਂ ਕਿਹੜੇ ਦਿਨ ਉੱਡ ਲਵਾਂ ਤੇ ਫਿਰ ਉਸੇ ਦਿਨ, ਹਾਂ, ਫਿਰ
ਨਾ ਉੱਡਣੀ, ਕਿਹੜੇ ਦਿਨ ਫਲਾਈਟ ਫੜ ਲਵਾਂ।
ਹਾਂ, ਇਹਦਾ ਡਿਜ਼ਾਈਨ ਬਹੁਤ ਸੋਹਣਾ।
चलिए, यही कलर है, लवंडर सा।
ਬਹੁਤ ਸੋਹਣਾ ਕਲਰ ਹੈ, ਜਾਮਨੀ ਹੈ।
हाँ, जामनी लवंडर में फर्क है।
ਵਿੱਚ ਲਵੰਡਰ ਵੀ ਹੈਗਾ।
फिर मैं झूठ बोलती हूँ।
ਤੇ ਆ ਵੀ ਬਹੁਤ ਸੋਹਣਾ ਡਿਜ਼ਾਈਨ ਹੈ, ਭਾਰੀ ਵੀ ਚਾਦਰਾਂ ਬਹੁਤ ਨੇ। ਇਹ ਵੀ ਡਿਜ਼ਾਈਨ ਬਹੁਤ ਸੋਹਣਾ।
ये तो गन्ना सा लगता है मेरे को।
ਗੰਨਾ। ਇਹ ਚੈੱਕ ਹੈ।
ਵਧੀਆ ਵਧੀਆ।
ਕਿੰਨਾ ਹੋ ਗਿਆ ਬਲੌਗ?
हो गया 9-10 मिनटों का।
ਜੀ, ਬਾਕੀ ਸਰਾਣੇ ਸਰੂਣੇ ਇੱਧਰ ਗਿਰ ਗਏ। ਇੱਕ ਇੱਕ ਬੈੱਡ ਸ਼ੀਟ, ਇੱਕ ਭੈਣ ਨੇ ਕਮੈਂਟ ਕਰਿਆ ਸੀ, ਕਹਿੰਦੀ ਤੁਸੀਂ ਪਿੱਲੋ ਵੀ ਦਿੰਦੇ ਹੋ ਨਾਲ? ਪਿੱਲੋ ਤਾਂ ਜੀ ਬੈੱਡ ਸ਼ੀਟ ਚਾਹੇ ਤੁਸੀਂ ਸਸਤੀ ਲਓ, ਮਹਿੰਗੀ ਲਓ, ਜਿਹੋ ਜਿਹੀ ਮਰਜ਼ੀ ਲਓ, ਤੇ ਪਿੱਲੋ ਨਾਲ ਆਣਗੇ। ਮੇਰੀਆਂ ਬੈੱਡ ਸ਼ੀਟਾਂ ਨਾ ਸਸਤੀਆਂ ਤਾਂ ਨਹੀਂ ਹੁੰਦੀਆਂ ਹੈਗੀਆਂ, ਮੈਂ ਪਹਿਲਾਂ ਹੀ ਕਹਿੰਦੀ ਆ, ਮੇਰੀ ਬੈੱਡ ਸ਼ੀਟਾਂ ਮਹਿੰਗੀਆਂ ਹੁੰਦੀਆਂ ਨੇ, ਪਰ ਹੁੰਦੀਆਂ ਬਹੁਤ ਵਧੀਆ ਨੇ, ਕਿਉਂਕਿ ਕਈ ਭੈਣਾਂ ਵਿਚਾਰੀਆਂ
रज्जी मासी की भी रख देना, मासी कह रही थी।
ਰੱਖੂੰਗੀ, ਹਾਂ। ਮੇਰੀ ਭੈਣਾਂ ਨੇ ਵੀ ਲੈਣੀਆਂ ਨੇ, ਤਿੰਨਾਂ ਨੇ, ਮੇਰੀ ਭਾਬੀ ਨੇ ਵੀ ਲੈਣੀ ਆ, ਕਹਿੰਦੀ ਇੱਕ ਮੈਨੂੰ ਦੇ ਦਿਓ ਦੀਦੀ। ਤਿੰਨੋਂ ਭੈਣਾਂ ਕਹਿ ਰਹੀਆਂ ਨੇ ਵੀ।
चौथी मम्मी की भाभी।
ਹਾਂ, ਤੇ ਮੇਰੀ ਫਰੈਂਡਾਂ ਨੇ ਵੀ ਲੈਣੀ ਹੈ, ਸਭ ਨੂੰ ਦਊਂਗੀ ਜੀ। ਜੇ ਮੈਂ ਹੁਣੇ ਵੰਡਤੀ ਆ ਨਾ, ਮੇਰੇ ਕੋਲ ਇੱਕ ਪੀਸ ਨਹੀਂ ਬਚਣਾ ਹੈਗਾ, ਸਾਰੀਆਂ ਮੇਰੀਆਂ ਸੇਲ। ਪਰ ਮੈਂ ਕਿਹਾ ਚਲ ਇੱਕ ਵਾਰੀ ਨਾ ਤੁਹਾਨੂੰ ਸਾਰਿਆਂ ਨੂੰ ਨਾ ਦਿਖਾ ਦੇਵਾਂ, ਕਿਉਂਕਿ ਇਹਦੇ ਨਾਲ ਦਾ ਮੇਰੇ ਕੋਲ ਚਾਹੇ ਤੁਸੀਂ ਪੰਜ ਪੰਜ ਇੱਕੋ ਤਰ੍ਹਾਂ ਦੀਆਂ ਲੈ ਲਓ ਤਾਂ ਵੀ ਮਿਲ ਜਾਣਗੀਆਂ। ਸਟਾਕ ਬਹੁਤ ਜ਼ਿਆਦਾ ਆਇਆ ਪਿਆ। ਚਾਦਰਾਂ ਬਹੁਤ ਜ਼ਿਆਦਾ ਸੋਹਣੀਆਂ ਨੇ। ਜੇ ਚਾਦਰਾਂ ਸੋਹਣੀਆਂ ਨੇ, ਰੇਟ ਵੀ ਸੋਹਣਾ ਹੈ। ਰੇਟ ਤਾਂ ਕਰਕੇ ਜ਼ਿਆਦਾ ਕਿਉਂਕਿ ਚੀਜ਼ ਵਧੀਆ ਹੈ। ਚੀਜ਼ ਤੁਹਾਨੂੰ ਨਾ ਬਾਅਦ ਚ ਰੋਣ ਹੱਕਾ ਨਹੀਂ ਕਰੂਗੀ ਵੀ ਹਾਏ ਮੋਨਿਕਾ ਨੂੰ ਇੰਨੇ ਪੈਸੇ ਦੇਤੇ, ਹਾਏ ਮੋਨਿਕਾ ਨੇ ਮਹਿੰਗੀਆਂ ਲਾਈਆਂ, ਉਹ ਵਾਲਾ ਕੰਮ ਨਹੀਂ ਹੈਗਾ ਜੀ। ਚਾਦਰਾਂ ਬਹੁਤ ਵਧੀਆ ਨੇ, ਦੇਖੋ ਕਿੱਡਾ ਢੇਰ ਉਹ ਹੋ ਗਿਆ ਚਾਦਰਾਂ ਦਾ ਬਹੁਤ, ਔਰ ਨਿੱਘੀ ਵੀ ਬਹੁਤ ਹੈ। ਅੱਗੇ ਦੇਖੋ ਤੁਸੀਂ ਕਿੰਨੀ ਕੜਾਕੇਦਾਰ ਪੈਣੀ ਆ ਠੰਡ, ਕੜਾਕੇਦਾਰ ਠੰਡ ਦੇ ਵਿੱਚ ਇਹੀ ਚਾਦਰਾਂ ਨੇ ਕੰਮ ਹਾਂ, ਬਹੁਤ ਜ਼ਿਆਦਾ ਆ।
फिर ऐसे होंगे सारी।
ਦੇਖੋ ਜੀ ਕਿੱਡਾ ਢੇਰ ਹੈਗਾ। ਹਾਲੇ ਅੱਧੀ ਪੈਕਿੰਗ ਮੈਂ ਖੋਲੀ ਨਹੀਂ ਹੈਗੀ। ਆਹ ਚਾਰ ਚਾਰ ਪੀਸ ਮੈਂ ਕਿਹਾ ਚੱਲ ਸੇਮ ਟੂ ਸੇਮ ਹੈਗੇ ਨੇ। ਆ ਇੱਧਰ ਕੰਬਲ ਪਏ ਨੇ, ਰਜਾਈਆਂ ਅੰਦਰ ਪਈਆਂ ਨੇ, ਚਾਦਰਾਂ ਕਾਟਨ ਦੀਆਂ ਅੰਦਰ ਪਈਆਂ ਨੇ, ਥੋੜੀਆਂ ਵਿੰਟਰ ਦਾ ਵੀ ਢੇਰ ਅੰਦਰ ਪਿਆ। ਉਹ ਵਿਕਿਆ ਹੋਇਆ ਮਾਲ ਆ, ਸਾਰੇ ਦੀ ਪੇਮੈਂਟ ਮੇਰੇ ਕੋਲ ਆਈ ਹੋਈ ਹੈ ਤੇ ਉਹ ਹੁਣ ਉਦੋਂ ਕੱਢਣਾ ਹੈ ਜਦੋਂ ਅਗਲਿਆਂ ਦੇ ਉਹ ਮਤਲਬ ਕਿ ਕਹਿ ਦੇਣ ਭੈਣ ਨਾ ਮੈਨੂੰ। ਦੇਖੋ, ਮੈਂ ਬਿਨਾਂ ਪੈਸੇ ਤੋਂ ਕਿਸੇ ਨੂੰ ਚੀਜ਼ ਨਹੀਂ ਦਿੰਦੀ, ਮੈਨੂੰ ਪਹਿਲਾਂ ਪੇਮੈਂਟ ਚਾਹੀਦੀ ਹੈ ਜੀ। ਮੈਂ ਬਿਨਾਂ ਪੇਮੈਂਟ ਕਿਸੇ ਨੂੰ ਚੀਜ਼ ਨਹੀਂ ਦਿੰਦੀ, ਕਿਉਂਕਿ ਦੇਖੋ ਮੇਰੀ ਹੁੰਦੀ ਆ ਆਈ ਚਲਾਈ ਇੱਕ।
ਬਾਕੀ ਜੀ ਦੇਣ ਵਾਲੇ ਬੰਦੇ ਦਾ ਮੈਨੂੰ ਪਤਾ ਚੱਲ ਜਾਂਦਾ ਵੀ ਹਾਂ ਇਹ ਭੈਣ, ਮੈਂ ਐ ਨਹੀਂ ਕਰਦੀ ਵੀ ਹਾਏ ਮਰੂ ਮਰੂ ਪੈਸੇ ਤੇ ਹੀ ਮਰੂ ਮਰੂ ਕਰ ਰਹੀ ਹਾਂ। ਪਰ ਪਤਾ ਕੀ ਆ, ਮੈਂ ਹੈਗੀ ਹਾਂ ਜੀ ਘਰ ਤੋਂ ਗਰੀਬਣੀ, ਮੈਂ ਝੂਠ ਨਹੀਂ ਬੋਲਦੀ ਹੈਗੀ ਜੀ। ਮੈਂ ਹੈਗੀ ਹਾਂ, ਮੈਂ ਬਹੁਤ ਅਮੀਰਾਂ ਚ ਅਮੀਰ ਨਹੀਂ ਹੈਗੀ, ਮੈਂ ਹੈਗੀ ਹਾਂ ਗਰੀਬਣੀ ਜੀ ਆਪਣੇ ਘਰ ਤੋਂ। ਮੈਂ ਓਨਾ ਕੁ ਕੰਮ ਕਰਦੀ ਹਾਂ ਜਿੰਨਾ ਕੁ ਮੈਨੂੰ ਸੌਂਦਾ ਵੀ ਹਾਂ ਇਹ ਕੰਮ ਮੈਂ ਇੰਨਾ ਕੁ ਕਰ ਸਕਦੀ ਹਾਂ, ਠੀਕ ਹੈ ਨਾ ਜੀ। ਨਾ ਪੱਲੇ ਪੈਸਾ ਹੈਗਾ, ਸਿੱਧੀ ਜਿਹੀ ਗੱਲ ਹੈ ਜੀ, ਫੁਕਰੀ ਕੋਈ ਨਹੀਂ ਮਾਰਦੇ ਹੈਗੇ। ਮੇਰੀ ਆਈ ਚਲਾਈ ਚੱਲਦੀ ਹੈ, ਇੱਕ ਪਾਸੇ ਤੇ ਮੇਰੇ ਪੈਸੇ ਆਉਂਦੇ ਨੇ, ਭਾਵੇਂ ਮੇਰੇ ਆ ਜਾਣ 50,000 ਰੁਪਈਆ, ਭਾਵੇਂ ਆ ਜਾਣ ਮੇਰੇ 5000 ਰੁਪਈਆ। ਨਾਲ ਦੀ ਨਾਲ ਜਿੱਥੇ ਜਿੱਥੇ ਤੇ ਉਧਾਰ ਚੱਕਦੇ ਆ, ਉਹਨਾਂ ਦਾ ਉਧਾਰ ਦੇ ਦਿੰਦੇ ਆ। ਤੇ ਬਾਕੀ ਜੇ ਜਿਹੜੀ ਉਹਦੇ ਚ ਬਚਤ ਹੁੰਦੀ ਆ, ਉਹਦੇ ਚ ਦੋ ਪੈਸੇ ਹੋਰ ਰਲਾ ਕੇ ਅਗਲਾ ਪਾਰਸਲ ਤਿਆਰ ਕਰਨ ਲੱਗ ਜਾਂਦੇ ਆ, ਠੀਕ ਹੈ ਜੀ। ਤੇ ਨਾਲੇ ਅਗਲੇ ਤੋਂ ਅੱਧੀ ਪੇਮੈਂਟ ਵੀ ਲੈ ਲੈਂਦੇ ਆ, ਕਿਉਂਕਿ ਜਿਹੜੀ ਮੇਰੀ ਬਚਤ ਹੁੰਦੀ ਆ ਉਹਦੇ ਨਾਲ ਕਿਸੇ ਦਾ ਪਾਰਸਲ ਤਿਆਰ ਨਹੀਂ ਹੁੰਦਾ। ਪਰ ਇੰਨਾ ਕਿ ਮੈਂ ਆਪਣਾ ਕਿਰਾਇਆ ਭਾੜਾ ਲਾ ਕੇ ਉੱਥੇ ਤੱਕ ਪਹੁੰਚ ਤੇ ਚਲੋ ਜੀ, ਵਲੌਗ the and ਇੱਥੇ ਹੀ ਕਰਦੇ ਹਾਂ, ਟਾਈਮ ਬਹੁਤ ਜ਼ਿਆਦਾ ਹੋ ਗਿਆ।
7:45 ਹੋ ਗਿਆ।
ਤੇ ਵਲੌਗ the and ਕਰਨ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ, ਪਲੀਜ਼ ਮੇਰੀ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ।
ਹੱਸ ਕਿਉਂ ਰਹੇ ਹੋ?
ਅੱਜ ਦਾ ਵਲੌਗ ਤੁਹਾਨੂੰ ਕਿਵੇਂ ਦਾ ਲੱਗਿਆ। ਤਦ ਤੱਕ ਲਈ ਬਾਏ ਬਾਏ। ਸਾਰੇ ਬੋਲੋ ਜੈ ਸ਼੍ਰੀ ਕ੍ਰਿਸ਼ਨਾ। ਹੁਣ ਮੈਂ ਬਣਾ ਲਵਾਂ ਮੇਥੀ ਦੀ ਸਬਜ਼ੀ ਦੋ ਆਲੂ ਪਾ ਕੇ। ਸਾਰੇ ਬੋਲੋ ਜੈ ਸ਼੍ਰੀ ਕ੍ਰਿਸ਼ਨਾ, ਬਾਏ ਬਾਏ।